ਸਰਦਾਰ ਸਾਹਿਬ, ਤੁਸੀਂ ਇੰਨਾ ਸੋਹਣਾ ਘਰ ਬਣਾ ਲਿਆ, ਲੱਖਾਂ ਰੁਪਏ ਲਾ ਤੇ ਤੁਸੀਂ ਘਰ ਦੇ ਬਾਹਰ ਉਦਾਸ ਹੋ ਕਿਉਂ ਬੈਠੇ ਹੋ?
ਭਾਈ, ਮੈਂ ਲੁਧਿਆਣੇ, ਪੰਜਾਬ ਸਾਰਾ ਘੁੰਮਿਆ ਆ, ਬਠਿੰਡੇ ਵੀ ਆਇਆ, ਕਿਤੇ ਟਾਇਲ ਸਸਤੀ ਨਹੀਂ ਮਿਲਦੀ ਪਈ।
ਲੱਖਾਂ ਰੁਪਈਆਂ ਵਾਲੀਆਂ ਟੈਲਾਂ ਗੋਰਾ ਟਾਇਲ ਤੇ ਵਿਸਾਖੀ ਤੋਂ ਪਹਿਲਾਂ ਮਿਲਣੀਆਂ। ਲੱਖ ਡੇਢ ਲੱਖ ਰੁਪਏ ਤਾਂ ਲੱਗਾ ਹੀ ਹੋਊ।
ਨਾ ਬਾਈ, ਸਾਡਾ ਕੋਈ ਲੱਖ ਲੁੱਕ ਨਹੀਂ ਲੱਗਿਆ, ਸਾਡਾ ਸਿਰਫ ਚਾਲੀ ਹਜ਼ਾਰ ਰੁਪਏ ਸਾਰਾ ਕੰਮ ਹੋ ਗਿਆ ਫਾਈਨਲ।
ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਟਾਈਲਾਂ ਦਿੱਤੀਆਂ ਤੇ ਮੈਂ ਗਰੀਬ ਬੰਦਾ ਹੀ, ਮੇਰੇ ਤੋਂ ਟਾਈਲਾਂ ਲਵਾ ਲਈ। ਮੈਂ ਤਾਂ ਇੱਕ ਹਫ਼ਤੇ 'ਚ ਹੁਣ ਟਾਈਲਾਂ ਮੇਰੀ ਗੱਡੀ ਲੋਡ ਕਰਾ।
ਬਾਗੋ ਬਾਗ ਕਰਤੇ ਜੀ ਗੋਰਾ ਟਾਇਲ ਸਟੋਰ ਨੇ, ਐਨ ਨਜ਼ਾਰਾ ਆ ਗਿਆ ਜੀ ਇੱਕ
ਮੈਂ ਕਿਹਾ ਜੀ
ਬਾਈ ਜੀ, ਸਰਦਾਰ ਸਾਹਿਬ, ਤੁਸੀਂ ਇੰਨਾ ਸੋਹਣਾ ਘਰ ਬਣਾ ਲਿਆ, ਲੱਖਾਂ ਰੁਪਏ ਲਾ ਤੇ ਤੁਸੀਂ ਘਰ ਦੇ ਬਾਹਰ ਉਦਾਸ ਹੋ ਕਿਉਂ ਬੈਠੇ ਹੋ?
ਦਾ।
ਸੋ ਜੀ ਆਪਣੇ ਲੱਖਾਂ ਰੁਪਏ ਲੱਗ ਗਿਆ ਤੇ ਟਾਈਲਾਂ ਲਾਉਣ ਲਈ ਪੈਸੇ ਨਹੀਂ, ਤੇ ਹੁਣ ਵਿਸਾਖੀਓਂ ਬਾਅਦ ਟਾਈਲਾਂ ਲਵਾਉਣ।
ਸਰਦਾਰ ਸਾਹਿਬ, ਤੁਹਾਨੂੰ ਪਤਾ ਨਹੀਂ ਗੋਰਾ ਟਾਇਲ ਨੇ ਤਾਂ ਬਹੁਤ ਵੱਡੀਆਂ ਆਫਰਾਂ ਲਾਈਆਂ। ਉਹ ਕਹਿੰਦੇ ਵਿਸਾਖੀ ਤੋਂ ਪਹਿਲਾਂ ਆ ਜਾਓ, ਕੱਚੇ ਘਰ ਪੱਕੇ ਕਰ ਲਓ, ਸ਼ੀਸ਼ਿਆਂ ਵਾਂਗ ਚਮਕਾ ਲਓ। ਉਦਾਸ ਕਿਉਂ ਹੁੰਦੇ ਤੁਸੀਂ?
ਸੋ ਮੈਂ ਲੁਧਿਆਣੇ, ਪੰਜਾਬ ਸਾਰਾ ਘੁੰਮਿਆ ਆ, ਬਠਿੰਡੇ ਵੀ ਆਇਆ, ਕਿਤੇ ਟਾਇਲ ਸਸਤੀ ਨਹੀਂ ਮਿਲਦੀ ਪਈ ਤੇ ਇਸ ਕਰਕੇ ਮੈਂ ਹੁਣ ਬਹਿ ਗਿਆ।
ਤੁਸੀਂ ਬੈਠੋ ਨਾ, ਤੁਸੀਂ ਮੇਰੇ ਵਿਸ਼ਵਾਸ ਤੇ ਚੱਲੋ। ਲੱਖਾਂ ਰੁਪਈਆਂ ਵਾਲੀਆਂ ਟਾਈਲਾਂ ਗੋਰਾ ਟਾਇਲ ਤੇ ਵਿਸਾਖੀ ਤੋਂ ਪਹਿਲਾਂ ਮਿਲਣੀਆਂ। ਆਓ ਜੀ, ਤੁਹਾਨੂੰ ਆਪਾਂ ਗੋਰਾ ਟਾਇਲ ਤੇ ਲੈ ਕੇ ਜਾਂਦੇ। ਪਹਿਲਾਂ ਮੈਂ ਤੁਹਾਨੂੰ ਇੱਥੇ ਜਿਹੜੇ ਘਰਾਂ 'ਚ ਟਾਈਲਾਂ ਲੱਗਦੀਆਂ ਉਹਨਾਂ ਨੂੰ ਵੀ ਮਿਲਾ ਦਿੰਦਾ। ਘਰ ਦੇਖੋ ਕਿੱਡਾ ਵੱਡਾ, ਚਾਰ ਕਮਰੇ, ਲੌਬੀ, ਰਸੋਈ, ਵਿਹੜਾ, ਸਾਰਾ ਹੀ ਘਰ ਗੋਰਾ ਟਾਇਲ ਦੀਆਂ ਟਾਈਲਾਂ ਲੱਗ ਰਹੀਆਂ ਜੀ। ਐਡਾ ਵੱਡਾ ਘਰ ਆ, ਚਾਰ ਕਮਰੇ, ਰਸੋਈ, ਬਾਥਰੂਮ, ਵਿਹੜਾ, ਲੱਖ ਡੇਢ ਲੱਖ ਰੁਪਏ ਦਾ ਲੱਗਾ ਹੀ ਹੋਊ।
ਨਾ ਬਾਈ, ਸਾਡਾ ਕੋਈ ਲੱਖ ਲੁੱਕ ਨਹੀਂ ਲੱਗਿਆ, ਸਾਡਾ ਸਿਰਫ ਚਾਲੀ ਹਜ਼ਾਰ ਰੁਪਏ ਸਾਰਾ ਕੰਮ ਹੋ ਗਿਆ ਫਾਈਨਲ ਜੀ।
ਚਾਲੀ ਹਜ਼ਾਰ ਰੁਪਏ ਟਾਈਲਾਂ ਗਈਆਂ।
ਹਾਂਜੀ ਹਾਂਜੀ ਬਾਈ, ਚਾਲੀ ਹਜ਼ਾਰ ਰੁਪਏ 'ਚ ਜੀ।
ਸਰਦਾਰ ਸਾਹਿਬ, ਗੋਰਾ ਟਾਇਲ ਦੀਆਂ ਆ, ਵਿਟਰੀਫਾਈਡ ਟਾਈਲਾਂ ਆ, ਸੌ ਪਰਸੈਂਟ ਪ੍ਰੀਮੀਅਮ ਕੁਆਲਿਟੀ ਆ। ਚਾਲੀ ਹਜ਼ਾਰ ਰੁਪਏ 'ਚ ਪੂਰੀ ਕੋਠੀ ਤਿਆਰ ਕਰਕੇ ਦੇਈ ਆ ਨਾ ਗੋਰਾ ਟਾਇਲ। ਇਹ ਆ ਪੰਜਾਬ ਦਾ ਸਭ ਤੋਂ ਵੱਡਾ ਹੋਲਸੇਲ ਗੋਰਾ ਟਾਇਲ ਸਟੋਰ।
ਸਰਦਾਰ ਜੀ, ਕਿਹੜੀਆਂ ਟਾਈਲਾਂ ਲਵਾਉਣੀਆਂ?
ਆਪਾਂ ਆਪਣੇ ਮਨ ਦੀ ਤਮੰਨਾ ਇਹ ਆ ਵੀ ਦੋ ਬਾਈ ਚਾਰ ਦੀ ਲਵਾਉਣ ਦੀ ਤੇ ਬਜਟ ਭਾਰਾ ਆ, ਆਪਾਂ ਨੂੰ ਦੋ ਬਾਈ ਦੋ ਦੀ ਦੇ ਦਿਓ।
ਠੀਕ ਹੈ ਜੀ। ਨਹੀਂ ਜੀ ਤੱਗੜ ਸਾਹਿਬ, ਤੁਸੀਂ ਦੱਸਿਆ ਨਹੀਂ ਰੇਟਾਂ ਦਾ ਇਹਨਾਂ ਨੂੰ।
ਮੈਂ ਸਰਦਾਰ ਸਾਹਿਬ ਨੂੰ ਦੱਸ ਰਿਹਾ, ਇਹ ਮੇਰੀ ਗੱਲ ਦਾ ਵਿਸ਼ਵਾਸ ਹੀ ਨਹੀਂ ਕਰਦੇ, ਕਹਿੰਦੇ ਇੰਨਾ ਘੱਟ ਰੇਟ ਹੋ ਨਹੀਂ ਸਕਦਾ।
ਸਰਦਾਰ ਜੀ, ਤੁਹਾਨੂੰ ਦੋ ਬਾਈ ਚਾਰ ਹੀ ਦਵਾਂਗੇ। ਆ ਜਾਓ, ਦੋ ਬਾਈ ਚਾਰ ਪੈਂਤੀ ਰੁਪਏ ਫੁੱਟ ਦੇ ਵਿੱਚ ਦੇਵਾਂਗੇ।
ਠੀਕ ਆ ਜੀ।
ਇੱਧਰ ਦੇਖੋ ਬਾਈ ਜੀ ਤਾਂ ਮਾਲੋ ਮਾਲ ਹੋ ਗਏ ਗੱਡੀ ਭਰ ਕੇ। ਬਾਈ ਜੀ, ਭਰ ਲਈ ਗੱਡੀ ਜੀ?
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ, ਬਾਗੋ ਬਾਗ ਕਰਤੇ ਜੀ ਗੋਰਾ ਟਾਇਲ ਸਟੋਰ ਨੇ, ਐਨ ਨਜ਼ਾਰਾ ਆ ਗਿਆ ਜੀ ਇੱਕ ਦਾ।
ਬਾਈ ਜੀ,
ਸ਼ੀਸ਼ੇ ਵਾਂਗ ਚਮਕਾ ਦੇਾਂਗੇ ਸਰ ਤੁਹਾਡੇ ਘਰ। ਠੀਕ ਹੈ ਜੀ, ਦੇਖੋ ਦੋ ਬਾਈ ਚਾਰ ਦੀ ਪਸੰਦ ਦੱਸ ਦਿਓ ਕਿਹੜੀ ਹੈ ਜੀ।
ਆ ਆ ਵੀ ਪਸੰਦ ਹੈ ਜੀ ਆਪਣੇ।
ਇਹ ਬਾਥਰੂਮ ਚ ਲਾ ਦਿਓ ਤੁਸੀਂ, ਵਾਲ ਤੇ ਬਹੁਤ ਸੋਹਣੀ ਲੱਗਦੀ ਆ।
ਹਾਂਜੀ, ਲਾ ਦਿਓ। ਹਾਂਜੀ, ਇਹ ਆ ਵੀ ਠੀਕ ਹੈ ਜੀ।
ਫਲੋਰਿੰਗ ਵਾਸਤੇ ਦੇਖੋ ਜੀ, ਫਲੋਰਿੰਗ ਵਾਸਤੇ ਇਹ ਵਾਲੀ ਦੇ ਦਿੰਦੇ ਆ ਤੁਹਾਨੂੰ ਪੈਂਤੀ ਰੁਪਏ ਫੁੱਟ ਦੇ ਵਿੱਚ,
ਭਾਈ, ਇਹ ਤਾਂ ਮੈਨੂੰ ਸੌ ਰੁਪਏ ਫੁੱਟ ਕਹਿੰਦੇ ਸੀ।
ਇੱਥੇ ਸੌ ਸੌ ਰੁਪਏ ਫੁੱਟ ਵਾਲੀਆਂ ਟਾਈਲਾਂ ਪੈਂਤੀ ਰੁਪਏ ਚ ਕਰਤੀਆਂ ਆ।
ਪੈਂਤੀ ਰੁਪਏ ਦੇ ਵਿੱਚ। ਆ ਦੇਖੋ ਬਲੂ ਬੋਸਟਨ, ਇਹ ਵੀ ਤੁਹਾਨੂੰ ਪੈਂਤੀ ਰੁਪਏ ਫੁੱਟ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਆ ਵੀ ਦੱਸੋ ਜਿਹੜੀਆਂ ਬਾਥਰੂਮ ਦੇ ਵਿੱਚ ਲੱਗੀਆਂ, ਇਹਨਾਂ ਦੇ ਰੇਟ ਵੀ ਦੱਸੋ।
ਜੀ ਜੀ ਭਾਜੀ, ਪੈਂਤੀ ਰੁਪਏ ਫੁੱਟ ਦੇ ਵਿੱਚ ਭਾਜੀ, ਪੈਂਤੀ ਰੁਪਏ ਦੇ
ਇਹ ਵੀ ਪੈਂਤੀ ਦੇ ਵਿੱਚ। ਅੱਛਾ, ਆਹ ਬੜਾ ਡਿਜ਼ਾਈਨ, ਗੋਲਡ ਡਿਜ਼ਾਈਨ ਬਣਿਆ ਆ, ਬੜੀਆਂ
ਗੋਲਡ ਐਲੀਵੇਸ਼ਨ ਸਰ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ।
ਜੀ। ਤੁਸੀਂ ਆਪਣੇ ਘਰ ਦੀ ਬਣਾਉਣੀ ਆ ਰਸੋਈ, ਆਹ ਦੇਖੋ ਉੱਪਰੋਂ ਸੋਹਣਾ ਡਿਜ਼ਾਈਨ ਆ, ਇਦਾਂ ਰਸੋਈ ਵੀ ਤਿਆਰ ਕਰ ਸਕਦੇ।
ਇੱਧਰ ਦੇਖੋ ਸਰ, ਇੱਧਰ ਦੇਖੋ ਤੀਹ ਰੁਪਏ ਫੁੱਟ ਦੇ ਵਿੱਚ ਬਹੁਤ ਸਾਰਾ ਐਲੀਵੇਸ਼ਨ ਪਿਆਗਾ, ਸਿਰਫ ਤੀਹ ਰੁਪਏ ਫੁੱਟ ਦੇ ਵਿੱਚ।
ਸਰਦਾਰ ਜੀ, ਲਾ ਲਿਓ ਹੁਣ ਵਿਸਾਖੀ ਤੋਂ ਪਹਿਲਾਂ ਪਹਿਲਾਂ।
ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਟਾਈਲਾਂ ਦਿੱਤੀਆਂ ਤੇ ਮੈਂ ਗਰੀਬ ਬੰਦਾ ਹੀ, ਮੇਰੇ ਤੋਂ ਟਾਈਲਾਂ ਲਵਾ ਲਈ। ਮੈਂ ਤਾਂ ਇੱਕ ਹਫ਼ਤੇ 'ਚ ਹੁਣ ਟਾਈਲਾਂ, ਮੇਰੀ ਗੱਡੀ ਲੋਡ ਕਰਾ ਲਓ।
ਮੈਂ ਕਿਹਾ ਜੀ, ਵਿਸਾਖੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਟਾਈਲਾਂ ਲਵਾ ਦਾਂਗੇ ਸਰਦਾਰ ਜੀ, ਫਿਕਰ ਨਾ ਕਰੋ, ਆਫਰ ਚੱਲ ਰਿਹਾ ਵਿਸਾਖੀ ਦੇ, ਠੀਕ ਆ ਜੀ। ਬਾਕੀ ਤੱਗੜ ਸਾਹਿਬ ਦਾ ਧੰਨਵਾਦ ਜੋ ਲਾਈਵ ਬੋਲ ਰਹੇ ਆ, ਹਨਾ ਜੀ।
ਠੀਕ ਆ।
ਦੇਖੋ ਜੀ, ਇਹਨਾਂ ਨੇ ਹਨਾ ਮੈਨੂੰ ਕਿਹਾ ਸੀ ਵੀ ਛੇ ਮਹੀਨੇ ਮੇਰੇ ਘਰ ਟਾਈਲਾਂ ਨਹੀਂ ਲੱਗਣੀਆਂ। ਹੁਣ ਸਰਦਾਰ ਜੀ ਇੰਨੀ ਯੁਰਤ ਚ ਆਏ ਆ, ਕਹਿੰਦੇ ਹਫ਼ਤੇ 'ਚ ਹੀ ਘਰ ਤਿਆਰ ਕਰ ਦੇਣਾ।
ਹਫਤੇ 'ਚ ਹੀ ਕਰਾ ਦੇਣੇ।
ਤੁਸੀਂ ਵੀ ਜੇ ਤੁਹਾਡੇ ਘਰ ਵੀ ਬਣ ਰਿਹਾ, ਤੁਹਾਡੇ ਵੀ ਮਨ 'ਚ ਇਹੀ ਸਵਾਲ ਆ ਵੀ ਛੇ ਮਹੀਨਿਆਂ ਬਾਅਦ ਘਰ ਤਿਆਰ ਕਰਾਉਣਾ, ਸਾਲ ਬਾਅਦ ਕਰਾਉਣਾ, ਤਾਂ ਇਦਾਂ ਦੀ ਬੇਵਕੂਫੀ ਜਿਹੜਾ ਫਸਿਓ। ਵਿਸਾਖੀ ਤੋਂ ਪਹਿਲਾਂ ਆ ਜਾਓ, ਆਫਰ ਬਹੁਤ ਵੱਡੀ ਲੱਗੀ ਆ, ਲੱਖਾਂ ਰੁਪਏ ਬਚ ਰਹੇ ਆ, ਤੁਸੀਂ ਵੀ ਆ ਕੇ ਬਚਾ ਲਓ। ਇਸ ਤੋਂ ਇਲਾਵਾ ਮੈਂ ਤੁਹਾਨੂੰ ਜਲਦੀ ਦਿਖਾਣਾ, ਡਿਜ਼ਾਈਨਰ ਦੀ ਕਮੀ ਕੋਈ ਨਹੀਂ, ਤੁਹਾਨੂੰ ਸੈਂਪਲ ਟ੍ਰੇਲਰ ਦਿਖਾਤੇ ਆ। ਹਰ ਇੱਕ ਤਰ੍ਹਾਂ ਦੀ ਚੀਜ਼, ਚਾਹੇ ਤੁਸੀਂ ਸਵਿਮਿੰਗ ਪੂਲ ਬਣਾ ਲਓ, ਭਾਵੇਂ ਰਸੋਈਆਂ ਬਣਾ ਲਓ, ਭਾਵੇਂ ਪਾਰਕਿੰਗ ਟਾਇਲ ਲੈ ਲਓ, ਭਾਵੇਂ ਤੁਸੀਂ ਬਾਥਰੂਮ ਬਣਾ ਲਓ, ਤੁਸੀਂ ਕਮਰੇ ਬਣਾ ਲਓ, ਹਰ ਇੱਕ ਚੀਜ਼ ਤੁਹਾਨੂੰ ਇੱਥੋਂ ਸਸਤੇ ਰੇਟਾਂ ਤੇ ਮਿਲ ਰਹੀ ਆ, ਆਫਰ ਵੱਡੀ ਮਿਲ ਰਹੀ ਆ। ਇੰਸਟਾਗ੍ਰਾਮ ਗੋਰਾ ਟਾਇਲ, ਫੇਸਬੁੱਕ ਪੇਜ ਗੋਰਾ ਟਾਇਲ, YouTube ਗੋਰਾ ਟਾਇਲ, ਸਾਰਿਆਂ ਨੇ ਜਾ ਕੇ ਫੋਲੋ ਕਰ ਲਓ।